Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਨਾਨਕ ਸਾਹਿਬ ਇੱਕ ਅਜਿਹੀ ਜੋਤ ਸਨ ਜਿਨ੍ਹਾਂ ਨੇ ਕਈ ਭੁੱਲੇ ਭਟਕੇ ਰਾਹੀਆਂ ਨੂੰ ਉਹਨਾਂ ਦੀ ਮੰਜ਼ਿਲ ਦਾ ਰਾਹ ਦੱਸਿਆ। ਜਿਵੇਂ ਪਾਰਸ ਆਪਣੀ ਛੋਹ ਨਾਲ ਲੋਹੇ ਨੂੰ ਸੋਨਾ ਬਣਾ ਸਕਦਾ ਹੈ, ਉਸੇ ਤਰ੍ਹਾਂ ਗੁਰੂ ਜੀ ਦਾ ਨਾਮ ਲੈਣ ਨਾਲ ਹੀ ਅਨੇਕਾਂ ਗੁੰਮਰਾਹ ਹੋਈਆਂ ਆਤਮਾਵਾਂ ਵਿੱਚ ਕੁੰਦਨ ਵਾਂਗ ਸੁੱਚਤਾ ਆ ਜਾਂਦੀ ਹੈ। ਗੁਰੂ ਜੀ ਨੇ ਅਨੇਕਾਂ ਪੀਰਾਂ, ਫਕੀਰਾਂ, ਜੋਗੀਆਂ, ਸੂਫੀਆਂ, ਸੰਨਿਆਸੀਆਂ, ਸਾਧਾਂ, ਸੰਤਾਂ, ਕਾਜ਼ੀਆਂ ਅਤੇ ਪੰਡਤਾਂ ਨੂੰ ਸਿੱਧੇ ਰਾਹ ਪਾਇਆ। ਸਾਡੀ ਅੱਜ ਦੀ ਸਾਖੀ, ਜਦੋਂ ਇੱਕ ਵਿਅਕਤੀ ਨੇ ਆਪ ਜੀ ਨੂੰ ਪ੍ਰਸ਼ਨ ਕੀਤਾ, ਗੁਰੂ ਮਹਾਰਾਜ, ਮੈਂ ਕਿਹੜੀ ਚੀਜ਼ ਧਾਰਨ ਕਰਾਂ, ਸਿੱਖੀ ਜਾਂ ਫ਼ਕੀਰੀ ਜਾਂ ਗ੍ਰਹਿਸਥ ਧਰਮ, ਕੀ ਗ੍ਰਹਿਣ ਕਰਾਂ? ਗੁਰੂ ਨਾਨਕ ਪਾਤਸ਼ਾਹ ਅਤੇ ਇੱਕ ਸਿੱਖ ਦੀ ਬੜੀ ਹੀ ਪਿਆਰੀ ਸਾਖੀ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਇੱਕ ਆਦਮੀ ਨੇ ਪ੍ਰਸ਼ਨ ਪੁੱਛਿਆ, ਮਹਾਰਾਜ, ਮੈਂ ਕਿਹੜੀ ਚੀਜ਼ ਧਾਰਨ ਕਰਾਂ, ਸਿੱਖੀ ਜਾਂ ਫ਼ਕੀਰੀ ਜਾਂ ਗ੍ਰਹਿਸਥ ਧਰਮ, ਕਿਸ ਨੂੰ ਗ੍ਰਹਿਣ ਕਰਾਂ? ਉਸ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਉਸ ਪਿੰਡ ਵਸ ਰਹੇ ਸਾਡੇ ਸਿੱਖ ਪਾਸ ਜਾ, ਉਸ ਪਾਸੋਂ ਪਹਿਲਾਂ 200 ਰੁਪਏ ਲੈ ਕੇ ਫਿਰ ਉਸ ਦੇ ਘਰੋਂ ਭੋਜਨ ਛਕਣਾ। ਫਿਰ ਜਦ ਤੂੰ ਕੰਮ ਕਰਕੇ ਵਾਪਸ ਆਵੇਂਗਾ, ਤੇਰੇ ਪ੍ਰਸ਼ਨ ਦਾ ਉੱਤਰ ਤੈਨੂੰ ਦਿਆਂਗੇ। ਇਹ ਹੁਕਮਨਾਮਾ ਲੈ ਕੇ ਉਹ ਵਿਅਕਤੀ ਉਸ ਪਿੰਡ ਵਿੱਚ ਉਸ ਸਿੱਖ ਦੇ ਘਰ ਪਹੁੰਚਿਆ ਤਾਂ ਉਸ ਸਿੱਖ ਨੇ ਇਸ ਵਿਅਕਤੀ ਦਾ ਬੜਾ ਆਦਰ ਸਤਿਕਾਰ ਕੀਤਾ ਅਤੇ ਪ੍ਰਸ਼ਾਦ ਪਾਣੀ ਪੁੱਛਿਆ। ਤਾਂ ਇਸ ਵਿਅਕਤੀ ਨੇ ਗੁਰੂ ਜੀ ਦਾ ਹੁਕਮਨਾਮਾ ਉਸ ਸਿੱਖ ਨੂੰ ਦਿੱਤਾ ਅਤੇ ਕਿਹਾ, ਗੁਰੂ ਜੀ ਦਾ ਹੁਕਮ ਹੈ ਕਿ ਪਹਿਲਾਂ 200 ਰੁਪਇਆ ਲੈ ਕੇ ਫਿਰ ਪ੍ਰਸ਼ਾਦ ਪਾਣੀ ਛਕਣਾ। ਇਹ ਗੱਲ ਸੁਣ ਕੇ ਸਿੱਖ ਚੁੱਪ ਕਰਕੇ ਸੋਚਣ ਲੱਗ ਪਿਆ ਕਿ ਇਤਨਾ ਰੁਪਇਆ ਮੈਂ ਕਿੱਥੋਂ ਦਿਆਂ। ਆਪਣੇ ਪਤੀ ਨੂੰ ਇਸ ਤਰ੍ਹਾਂ ਸੋਚੀਂ ਪਿਆ ਵੇਖ ਕੇ ਉਸ ਦੀ ਪਤਨੀ ਨੇ ਪੁੱਛਿਆ ਕਿ ਆਪ ਸੋਚਾਂ ਵਿੱਚ ਕਿਉਂ ਪੈ ਗਏ ਹੋ? ਜਦ ਸਿੱਖ ਨੇ ਆਪਣੀ ਇਸਤਰੀ ਨੂੰ ਗੁਰੂ ਜੀ ਦਾ ਹੁਕਮ ਦੱਸਿਆ ਤਾਂ ਉਸਨੇ ਕਿਹਾ, ਜਿਹੜਾ ਇੱਕ ਸ਼ਾਹੂਕਾਰ ਤੁਹਾਨੂੰ 500 ਰੁਪਇਆ ਦੇ ਕੇ ਸਾਡੀ ਜਵਾਨ ਲੜਕੀ ਦਾ ਰਿਸ਼ਤਾ ਮੰਗਦਾ ਸੀ ਅਤੇ ਅਸਾਂ ਪਾਪ ਸਮਝ ਕੇ ਲੜਕੀ ਦਾ ਰੁਪਇਆ ਸਵੀਕਾਰ ਨਹੀਂ ਕੀਤਾ ਸੀ, ਹੁਣ ਉਸ ਨੂੰ ਲੜਕੀ ਦਾ ਰਿਸ਼ਤਾ ਮੰਨ ਕੇ ਗੁਰੂ ਜੀ ਦਾ ਬਚਨ ਪੂਰਾ ਕਰਨ ਵਾਸਤੇ 200 ਰੁਪਇਆ ਲੈ ਕੇ ਆਵੋ ਅਤੇ ਸਿੱਖ ਨੂੰ ਦੇ ਕੇ ਪ੍ਰਸ਼ਾਦ ਛਕਾਓ। ਸਿੱਖ ਨੇ ਇਸਤਰੀ ਦੀ ਇਹ ਸਲਾਹ ਲੈ ਕੇ ਸ਼ਾਹੂਕਾਰ ਪਾਸ ਜਾ ਕੇ ਲੜਕੀ ਦੇ ਸਾਕ ਦੀ ਗੱਲ ਕੀਤੀ, ਮਗਰ 250 ਰੁਪਇਆ ਪੇਸ਼ਗੀ ਵੀ ਮੰਗੀ। ਸ਼ਾਹੂਕਾਰ ਨੇ ਕਿਹਾ, ਤੂੰ ਹੋਰ ਵਧੇਰੇ ਧਨ ਲੈ ਲੈ ਅਤੇ ਆਪਣੇ ਸਾਰੇ ਕੰਮ ਸਾਰ ਲੈ, ਮੇਰੇ ਪਾਸ ਬਹੁਤ ਧਨ ਹੈ, ਤੂੰ ਆਪਣੀ ਗਰੀਬੀ ਇੱਕ ਵਾਰ ਹੀ ਦੂਰ ਕਰ ਲੈ। ਸਿੱਖ ਨੇ ਕਿਹਾ, ਸ਼ਾਹੂਕਾਰ ਜੀ, ਮੈਨੂੰ ਹੋਰ ਵਧੇਰੇ ਧਨ ਦੀ ਲੋੜ ਨਹੀਂ, ਕੇਵਲ 250 ਹੀ ਚਾਹੀਦਾ ਹੈ। ਤਾਂ ਉਸ ਸ਼ਾਹੂਕਾਰ ਨੇ 250 ਰੁਪਇਆ ਉਸ ਸਿੱਖ ਨੂੰ ਦੇ ਦਿੱਤਾ ਅਤੇ ਉਸ ਸਿੱਖ ਨੇ ਲਿਆ ਕੇ ਉਸ ਵਿਅਕਤੀ ਨੂੰ ਕਿਹਾ, ਇਸ 200 ਰੁਪਏ ਦਾ ਗੁਰੂ ਜੀ ਨੂੰ ਮੱਥਾ ਟੇਕ ਦੇਣਾ ਅਤੇ 50 ਰੁਪਏ ਤੇਰੀ ਭੇਟਾ ਹਨ। ਇਸ ਉਪਰੰਤ ਸਿੱਖ ਨੇ ਉਸ ਵਿਅਕਤੀ ਨੂੰ ਪ੍ਰਸ਼ਾਦਾ ਛਕਾ ਕੇ ਵਿਦਾ ਕਰ ਦਿੱਤਾ। ਰਸਤੇ ਵਿੱਚ ਉਹ ਵਿਅਕਤੀ ਦੁਪਹਿਰ ਦੇ ਸਮੇਂ ਥੱਕ ਟੁੱਟ ਕੇ ਇੱਕ ਸਾਧੂ ਪਾਸ ਬੈਠ ਗਿਆ। ਪਿੱਛੋਂ ਇੱਕ ਸ਼ਾਹੂਕਾਰ ਆਇਆ। ਉਸ ਨੇ ਸੰਤ ਰੂਪ ਸਾਧੂ ਨੂੰ ਇੱਕ ਦੁਸ਼ਾਲਾ ਅਤੇ ਮਿੱਠਾ ਭੋਜਨ ਭੇਟਾ ਕਰਕੇ ਮੱਥਾ ਟੇਕਿਆ। ਉਸ ਦੇ ਪਿੱਛੋਂ ਇੱਕ ਰਾਹੀ ਆਇਆ। ਉਹ ਸਾਧੂ ਅੱਗੋਂ ਦੁਸ਼ਾਲਾ ਚੁੱਕ ਕੇ ਲੈ ਗਿਆ, ਪਰ ਸਾਧੂ ਨੇ ਨਾ ਤੇ ਦੇਣ ਵਾਲੇ ਨੂੰ ਭਲਾ ਅਤੇ ਨਾ ਚੁੱਕ ਕੇ ਲੈ ਜਾਣ ਵਾਲੇ ਨੂੰ ਬੁਰਾ ਕੁਝ ਕਿਹਾ। ਇਹ ਸਾਰਾ ਕੁਝ ਵੇਖ ਕੇ ਸਾਧੂ ਚੁੱਪ ਹੀ ਰਿਹਾ। ਇਹ ਕੌਤਕ ਵੇਖ ਕੇ ਵਿਅਕਤੀ ਬੜਾ ਹੈਰਾਨ ਹੋਇਆ ਅਤੇ ਆਪਣੇ ਰਸਤੇ ਤੁਰ ਪਿਆ। ਅੱਗੇ ਜਾ ਕੇ ਜਦ ਰਾਤ ਪੈ ਗਈ ਤਾਂ ਇੱਕ ਬ੍ਰਿਛ ਹੇਠਾਂ ਡੇਰਾ ਲਾ ਕੇ ਉਹ ਬੈਠ ਗਿਆ। ਉਸ ਬ੍ਰਿਛ ਉੱਤੇ ਪੰਛੀਆਂ ਦਾ ਇੱਕ ਜੋੜਾ ਰਹਿੰਦਾ ਸੀ। ਉਹਨਾਂ ਨੇ ਵਿਚਾਰਿਆ ਕਿ ਸਾਡੇ ਘਰ ਪ੍ਰਾਹੁਣਾ ਆਇਆ ਹੈ, ਸਾਡਾ ਧਰਮ ਹੈ ਕਿ ਇਸ ਨੂੰ ਭੋਜਨ ਦਈਏ। ਇਸ ਤਰ੍ਹਾਂ ਆਖ ਕੇ ਨਰ ਪੰਛੀ ਨੇ ਪਿੰਡ ਵਿੱਚੋਂ ਆਪਣੀ ਚੁੰਝ ਵਿੱਚ ਅੱਗ ਦੀ ਚੰਗਿਆੜੀ ਲਿਆ ਕੇ ਸਿੱਖ ਦੇ ਪਾਸ ਸੁੱਟ ਦਿੱਤੀ ਅਤੇ ਜਦੋਂ ਸਿੱਖ ਨੇ ਕੱਖ ਕੰਨ ਇਕੱਠੇ ਕਰਕੇ ਅੱਗ ਬਾਲੀ ਤਾਂ ਉਸ ਪੰਛੀ ਦੀ ਇਸਤਰੀ ਡਿੱਗ ਪਈ ਅਤੇ ਉਹ ਨਰ ਪੰਛੀ ਵੀ ਉਸ ਅਗਨੀ ਵਿੱਚ ਡਿੱਗ ਪਿਆ। ਸਿੱਖ ਨੂੰ ਬੜੀ ਭੁੱਖ ਲੱਗੀ ਸੀ। ਉਸ ਨੇ ਦੋਨਾਂ ਪੰਛੀਆਂ ਨੂੰ ਭੁੰਨ ਕੇ ਖਾ ਲਿਆ। ਸਵੇਰੇ ਚੱਲ ਕੇ ਜਦੋਂ ਉਹ ਗੁਰੂ ਜੀ ਪਾਸ ਪਹੁੰਚਿਆ ਤਾਂ ਗੁਰੂ ਜੀ ਨੇ ਪੁੱਛਿਆ ਕਿ ਤੈਨੂੰ ਤੇਰੇ ਪ੍ਰਸ਼ਨ ਦਾ ਉੱਤਰ ਤਾਂ ਮਿਲ ਗਿਆ ਹੋਵੇਗਾ? ਤਾਂ ਉਸ ਵਿਅਕਤੀ ਨੇ ਕਿਹਾ, ਮਹਾਰਾਜ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆਈ, ਆਪ ਸਮਝਾਵੋਗੇ ਤਾਂ ਹੀ ਸਮਝਾਂਗਾ। ਗੁਰੂ ਜੀ ਨੇ ਫਰਮਾਇਆ, ਜੇ ਤੂੰ ਸਿੱਖ ਬਣਨਾ ਹੋਵੇ ਤਾਂ ਉਸ ਸਿੱਖ ਵਰਗੇ ਬਣਨਾ ਜਿਸ ਨੇ ਸਭ ਕੁਝ ਗੁਰੂ ਦਾ ਜਾਣ ਕੇ ਲੜਕੀ ਵੇਚ ਤੈਨੂੰ ਪੈਸੇ ਲਿਆ ਕੇ ਦਿੱਤੇ ਸਨ, ਅਤੇ ਜੇਕਰ ਤੂੰ ਫ਼ਕੀਰੀ ਕਰਨੀ ਚਾਹਵੇਂ ਤਾਂ ਉਸ ਸਾਧੂ ਵਰਗੀ ਕਰੀਂ ਜਿਸ ਨੂੰ ਆਏ ਦੀ ਖੁਸ਼ੀ ਅਤੇ ਗਏ ਦੀ ਗਮੀ ਹੀ ਨਹੀਂ ਸੀ। ਅਤੇ ਜੇਕਰ ਤੂੰ ਗ੍ਰਹਿਸਤ ਧਾਰਨ ਕਰਨਾ ਚਾਹੇ ਤਾਂ ਉਹਨਾਂ ਪੰਛੀਆਂ ਵਾਂਗ ਆਪਾ ਵਾਰ ਕੇ ਅਤਿਥੀ ਦੀ ਸੇਵਾ ਨੂੰ ਮੁੱਖ ਰੱਖਣਾ ਨਿਸ਼ਚੈ ਕਰਨਾ। ਇਹਨਾਂ ਤਿੰਨਾਂ ਨੂੰ ਵਿਚਾਰ ਕੇ ਜਿਹੜੀ ਗੱਲ ਤੈਨੂੰ ਚੰਗੀ ਲੱਗੇ, ਸਿੱਖੀ, ਫ਼ਕੀਰੀ ਜਾਂ ਗ੍ਰਹਿਸਤ, ਉਸ ਨੂੰ ਧਾਰਨ ਕਰ ਲੈ। ਤਾਂ ਉਸ ਵਿਅਕਤੀ ਨੇ ਹੱਥ ਜੋੜ ਕੇ ਕਿਹਾ, ਇਹ ਤਾਂ ਬੜਾ ਕਠਿਨ ਹੈ, ਮੇਰੇ ਪਾਸੋਂ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਨਹੀਂ ਹੋ ਸਕਦਾ। ਮੇਰੇ ਉੱਤੇ ਆਪ ਐਸੀ ਕਿਰਪਾ ਕਰੋ ਕਿ ਮੈਨੂੰ ਮੁਕਤੀ ਪ੍ਰਾਪਤ ਹੋ ਜਾਵੇ। ਗੁਰੂ ਜੀ ਨੇ ਕਿਹਾ, ਨਿਸ਼ਕਪਟ ਹੋ ਕੇ ਧਰਮ ਦੀ ਕਿਰਤ ਕਰੋ, ਮਨ ਨੀਵਾਂ ਕਰਕੇ ਸਿੱਖਾਂ ਦੀ ਸੇਵਾ ਕਰੋ ਅਤੇ ਸਤਿਨਾਮ ਦਾ ਸਿਮਰਨ ਕਰੋ। ਇਸੇ ਤਰ੍ਹਾਂ ਹੌਲੀ-ਹੌਲੀ ਕਰਕੇ ਤੇਰੀ ਗਤੀ ਹੋ ਜਾਵੇਗੀ। ਇਸ ਤਰ੍ਹਾਂ ਦਾ ਉਪਦੇਸ਼ ਕਰਕੇ ਗੁਰੂ ਜੀ ਨੇ ਅਨੇਕਾਂ ਦਾ ਹੀ ਉਧਾਰ ਕੀਤਾ। ਸਿੱਖ ਧਰਮ ਦੀ ਰੱਖੀ ਸੀ ਨੀਂਹ ਜਿਸਨੇ, ਗੁਰੂ ਨਾਨਕ ਮਹਾਰਾਜ ਦੀ ਕੀ ਗੱਲ ਕਰੀਏ। ਨੂਰੋ ਨੂਰ ਸੀ ਜਿਸ ਨਾਲ ਜੱਗ ਹੋਇਆ, ਉਸ ਨੂਰੀ ਪਰਵਾਜ਼ ਦੀ ਕੀ ਗੱਲ ਕਰੀਏ। ਨਾ ਕੋ ਹਿੰਦੂ ਨਾ ਮੁਸਲਮਾਨ ਕੋਈ, ਧੁਰੋਂ ਆਈ ਆਵਾਜ਼ ਦੀ ਕੀ ਗੱਲ ਕਰੀਏ। ਜਿਸ ਤੇ ਚੜ੍ਹ ਕੇ ਭਵਜਲੋਂ ਪਾਰ ਹੋਈਏ, ਨਾਨਕ ਨਹਾਮ ਜਹਾਜ਼ ਦੀ ਕੀ ਗੱਲ ਕਰੀਏ।
ਤੇਰੇ ਦਰ ਤੇ ਆਣ ਕੇ ਪਾਤਸ਼ਾਹ ਜੀ ਸਾਰੀ ਦੁਨੀਆ ਦਾ ਸੀਸ ਹੀ ਝੁਕ ਜਾਵੇ। ਤੇਰੇ ਪੰਜੇ ਦੀ ਛੋਹ ਨੂੰ ਛੋਂਹਦਿਆਂ ਹੀ ਪਰਬਤ ਡਿੱਗਦਾ ਡਿੱਗਦਾ ਰੁਕ ਜਾਵੇ। ਤਿੱਖਾ ਮਾਰਿਆ ਬਾਣੀ ਦਾ ਬਾਣ ਤੇਰਾ, ਕੀ ਮਜਾਲ ਨਿਸ਼ਾਨਿਓਂ ਉੱਕ ਜਾਵੇ। ਜਿਹੜਾ ਤੇਰੇ ਨਿਸ਼ਾਨੇ ਤੇ ਦਿਲ ਰੱਖੇ, ਉਹਦਾ ਗੇੜ 84 ਦਾ ਮੁੱਕ ਜਾਵੇ। ਪ੍ਰਗਟ ਹੋ ਕੇ ਇਸ ਸੰਸਾਰ ਅੰਦਰ ਪਰਦਾ ਦੋਈ ਦਵੈਤ ਦਾ ਦੂਰ ਕੀਤਾ। ਜਿਉਂਦੇ ਜੀ ਜੋ ਲੋਕਾਂ ਦੀ ਜਾਨ ਕੱਢਦੇ, ਵਹਿਮਾਂ ਭਰਮਾਂ ਨੂੰ ਚਕਨਾ ਚੂਰ ਕੀਤਾ। ਭਾਈ ਲਾਲੋ ਦੀ ਰੋਟੀ ਚੋਂ ਦੁੱਧ ਕੱਢ ਕੇ ਮਲਕ ਭਾਗੋ ਦਾ ਖਤਮ ਗਰੂਰ ਕੀਤਾ। ਰੱਬੀ ਨਾਮ ਦੀ ਚੱਕੀ ਚਲਾ ਕੇ ਤੇ ਜਿਸ ਦਾ ਸਿਜਦਾ ਕਰਨ ਲਈ ਬਾਬਰ ਮਜਬੂਰ ਕੀਤਾ। ਠੰਡ ਪਾਉਣ ਲਈ ਤਪਦੇ ਹਿਰਦਿਆਂ ਵਿੱਚੋਂ ਨਾਨਕ ਰੂਪ ਦੇ ਵਿੱਚ ਨਿਰੰਕਾਰ ਆਇਆ। ਮਝਧਾਰ ਵਿੱਚ ਗੋਤੇ ਖਾਂਦਿਆਂ ਨੂੰ ਤਾਰਨ ਲਈ ਐਸਾ ਤਾਰਨਹਾਰ ਆਇਆ। ਤੂੰ ਦਰਗਾਹ ਚੋਂ ਬਖਸ਼ਿਸ਼ਾਂ ਲੈ ਕੇ ਅਤੇ ਦਾਤਾਂ ਵੰਡਣ ਲਈ ਆਪ ਦਾਤਾਰ ਆਇਆ। ਪੰਡਤ, ਮੁੱਲਾ ਅਤੇ ਪਾਂਧੇ ਸਭ ਕਹਿਣ ਲੱਗੇ, ਕਲਯੁਗ ਵਿੱਚ ਹੈ ਨਾਨਕ ਅਵਤਾਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।